ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਸੋ ਆਪਾਂ ਬਈ ਆਪਣਾ ਜਿਹੜਾ ਤੁਸੀਂ ਥੰਬਨੇਲ ਦੇਖ ਹੀ ਰਹੇ ਹੋ, ਜਿਹੜਾ ਆਪਣਾ ਬਈ ਯੂਨੀਅਨ ਦਾ ਧਰਨਾ ਹੈ, ਉਹ ਇੱਕ ਵਾਰ ਆਪਾਂ ਨੇ ਚੱਕਿਆ ਗਾ। ਉਹਦੇ ਕੀ ਕਾਰਨ ਨੇ? ਵੈਸੇ ਤਾਂ ਬਹੁਤ ਸਾਰੇ ਕਾਰਨ ਨੇ ਬਈ, ਪਰ ਕੁਝ ਇੱਕ ਕੋਈ ਮਜਬੂਰੀ ਵੀ ਹੁੰਦੀ ਹੈ, ਕੋਈ ਸਾਰੇ ਭਾਈਆਂ ਦਾ ਜਿਵੇਂ ਆਪਾਂ ਰਾਇਬਾੜੀ ਦੇ ਨਾਲ ਹੀ ਇਹ ਧਰਨਾ ਜਿਹੜਾ ਚੱਕਿਆ ਗਾ। ਕਾਫੀ ਸਾਰੀਆਂ ਗੱਲਾਂ ਇਸ ਧਰਨੇ ਨੂੰ ਲੈ ਕੇ ਹੋ ਰਹੀਆਂ ਨੇ। ਸੋ ਆਪਾਂ ਬਈ ਲਾਈਵ ਇਸ ਵਿਸ਼ੇ ਦੇ ਉੱਤੇ ਆ ਚੁੱਕੇ ਹਾਂ। ਸੋ ਆਪਾਂ ਕਰਦੇ ਹਾਂ ਬਈ ਗੱਲਾਂ ਬਾਤਾਂ, ਤੇ ਸੈਸ਼ਨ ਨੂੰ ਹੈ ਜਿਹੜਾ ਬਈ ਸ਼ੇਅਰ ਕਰ ਦਿਓ, ਤੇ ਮੈਂ ਵੀ ਬਈ ਆਪਣਾ ਜਿਹੜਾ ਇਹ ਸੈਸ਼ਨ ਹੈ ਆਪਣਾ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿੰਦਾ। ਤੁਸੀਂ ਸਾਰੇ ਵੀ ਬਈ ਜਿਹੜੇ ਗਰੁੱਪਾਂ 'ਚ ਜੁੜੇ ਹੋਏ ਹੋ, ਉੱਥੇ ਆਪਣਾ ਇਹ ਸੈਸ਼ਨ ਹੈ ਜਿਹੜਾ ਉਹਨੂੰ ਸ਼ੇਅਰ ਕਰ ਦਿਓ। ਸੈਸ਼ਨ ਸ਼ੇਅਰ ਕਰਦੀ ਬਈ ਇੱਕ ਵਾਰ, ਫਿਰ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਹਾਂਜੀ, ਸੋ ਸ਼ੇਅਰ ਬਈ ਦੱਬ ਕੇ ਕਰ ਦਿਓ, ਤੇ ਮੈਂ ਵੀ ਆਪਣਾ ਜਿਹੜਾ ਇਹ ਸੈਸ਼ਨ ਹੈ ਸ਼ੇਅਰ ਕਰਤਾ। ਤੇ ਇੱਕ ਵਾਰ ਆਵਾਜ਼ ਹੈ ਬਈ ਜਿਹੜੀ ਉਹ ਸਾਰੇ ਆਪਣੇ ਮੇਰੇ ਵੀਰ ਜਿਹੜੇ ਬੈਠੇ ਆ ਲਾਈਵ, ਇੱਕ ਵਾਰ ਦੱਸ ਦਿਓ ਵੀ ਕਲੀਅਰ ਆ ਰਹੀ ਹੈ। ਤੇ ਜਿਹੜੀ ਆਪਣੀ ਗਿਣਤੀ ਹੈ ਬਈ ਤਿੰਨ ਕੁ ਸੌ ਤੋਂ ਬਈ ਧਰਨੇ ਦੇ ਉੱਪਰ ਨਹੀਂ ਵਧੀ। ਬਹੁਤ ਸਾਰੇ ਮੇਜਰ ਕਾਰਨ ਨੇ ਜਿਹੜੇ ਆਪਾਂ ਨੇ ਬਈ ਆਪਾਂ ਨੂੰ ਧਰਨਾ ਚੱਕਣਾ ਪਿਆ, ਕਿਉਂਕਿ ਜਦੋਂ ਬਈ ਆਪਾਂ ਸਵੇਰੇ ਉੱਥੇ ਜਾ ਕੇ ਦੇਖਦੇ ਵੀ ਮੰਨ ਲਓ ਜਦੋਂ ਆਪਾਂ ਗੇਟ ਦੇ ਉੱਤੇ ਬੈਠਦੇ ਤਾਂ ਆਪਣੀ ਗਿਣਤੀ ਬਈ ਢਾਈ ਤਿੰਨ ਸੌ ਦੇ ਕਰੀਬ ਹੁੰਦੀ। ਜਿਉਂ-ਜਿਉਂ ਬਈ ਦਿਨ ਹੈ ਜਿਹੜਾ ਆਪਣਾ ਢਲਦਾ ਜਾਂਦਾ, ਮੰਨ ਲਓ ਗਿਆਰਾਂ ਵਜੇ ਦੇ ਨਾਲ ਪੰਜ ਬੰਦੇ ਚਲੇ ਗਏ, ਬਾਰਾਂ ਵਜੇ ਦੇ ਨਾਲ ਦਸ ਬੰਦੇ ਹੋਰ ਚਲੇ ਗਏ, ਇੱਕ ਵਜੇ ਦੇ ਨਾਲ ਦਸ ਹੋਰ ਚਲੇ ਗਏ। ਇਸ ਤਰ੍ਹਾਂ ਬਈ ਜਿਹੜੀ ਆਪਣੀ ਉੱਥੇ ਗਿਣਤੀ ਹੈ ਉਹ ਵਧਣ ਦੀ ਬਜਾਏ ਘਟਦੀ ਜਾ ਰਹੀ ਸੀ। ਕਿਉਂਕਿ ਬਈ ਕਈ ਮੇਰੇ ਵੀਰ ਹੋ ਸਕਦਾ ਬਈ ਪਟਿਆਲੇ ਜਿਵੇਂ ਆਪਾਂ ਕਈ ਕਹਿ ਦਈਏ ਵੀ ਪੜ੍ਹਦੇ ਹੁੰਦੇ ਨੇ ਜਾਂ ਕਈਆਂ ਦੀਆਂ ਇੱਕ ਤਰ੍ਹਾਂ ਬਈ ਗੇੜਾ ਦੇਣੀ ਆ ਜਾਂਦੇ ਨੇ, ਠੀਕ ਆ ਨਾ। ਪਰ ਬਈ ਜਿਹੜਾ ਇਹ ਧਰਨਾ ਆਪਾਂ ਲਾਇਆ ਸੀ ਉਹ ਪੱਕੇ ਪੈਰੀਂ ਲਾਇਆ ਸੀ, ਪਰ ਪੱਕੇ ਪੈਰੀਂ ਵਾਲੀ ਇਹਦੀ ਕੋਈ ਗੱਲ ਲੱਗੀ ਨਹੀਂ। ਪਰ ਫਿਰ ਵੀ ਬਈ ਜਿੰਨੇ ਕੁ ਸਾਥੀ ਆਉਂਦੇ ਰਹੇ ਨੇ ਇਹ ਦੋ ਦਿਨ, ਸਾਰਿਆਂ ਦਾ ਬਈ ਤਹਿ ਦਿਲੋਂ ਧੰਨਵਾਦ ਹੈ। ਤੇ ਜਿੰਨੇ ਸਾਥੀ ਉੱਥੇ ਮੌਜੂਦ ਸੀ ਲਗਭਗ ਸਾਰਿਆਂ ਨੂੰ ਤਾਂ ਬਈ ਪਤਾ ਹੀ ਹੈ ਵੀ ਜਿਹੜਾ ਆਪਣਾ ਇਹ ਧਰਨਾ ਹੈ, ਆਪਾਂ ਬਈ ਤੁਹਾਡੀ ਰਜਾਮੰਦੀ ਦੇ ਨਾਲ ਹੀ ਯੂਨੀਅਨ ਦੇ ਸਾਥੀ ਵੀਰ ਨੇ ਜਿਹੜੇ, ਉਹਨਾਂ ਨੇ ਬਈ ਸਾਰਿਆਂ ਨੂੰ ਦੇਖੋ ਇੱਕ ਮਾਈਕ ਦਿੱਤੇ, ਸਾਰਿਆਂ ਨੂੰ ਇਹ ਸੁਨੇਹਾ ਦਿੱਤੇ ਹੀ ਸੀ। ਤੁਹਾਨੂੰ ਪਤਾ ਹੀ ਹੈ ਜਿਹੜੇ ਉੱਥੇ ਗਏ ਸੀ, ਜਿਹੜੇ ਨਹੀਂ ਗਏ ਬਈ ਉਹਨਾਂ ਦੀਆਂ ਤਾਂ ਦੇਖੋ ਗੱਲਾਂ ਨੇ ਹਨਾ ਵੀ ਧਰਨਾ ਨਹੀਂ ਚੱਕਣਾ ਸੀ ਜੀ। ਉਹ ਤਾਂ ਘਰੇ ਬਹਿ ਕੇ ਜਿਹੜੇ ਬੋਲਣ ਵਾਲੇ ਨੇ ਉਹ ਤਾਂ ਬਈ ਬੋਲੀ ਜਾਣਗੇ। ਪਰ ਬਈ ਤੁਹਾਨੂੰ ਜਿਵੇਂ ਆਪਾਂ ਉੱਥੋਂ ਧਰਨੇ ਦੀਆਂ ਲਾਈਵ ਤਸਵੀਰਾਂ ਵੀ ਦਿਖਾਈਆਂ ਸੀ, ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੇ ਕਿਤੇ ਨਾ ਕਿਤੇ ਆਪਾਂ ਨੂੰ ਗੁੰਮਰਾਹ ਕੀਤਾ ਵੀ ਜਿਹੜੀ ਕੱਲ੍ਹ ਗੱਲ ਹੋਈ ਹੈ ਵੀ ਜਿਹੜੀ ਅੰਦਰ ਮੀਟਿੰਗ ਚੱਲ ਰਹੀ ਸੀ, ਸੀ ਐਮ ਭਗਵੰਤ ਮਾਨ ਨੇ ਜਿਹੜਾ ਪਟਿਆਲੇ ਦੇ ਵਿੱਚ ਕੱਲ੍ਹ ਮਾਰਚ ਸੀ ਉਹਨਾਂ ਦਾ ਕੋਈ, ਤੇ ਉਸ ਨੂੰ ਲੈ ਕੇ ਬਈ ਜਿਹੜੇ ਦਫ਼ਤਰ ਵਾਲੇ ਨੇ ਵੀ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਹਨਾ। ਮੀਟਿੰਗ ਉਹਨਾਂ ਦੀ ਬਈ ਚੱਲ ਵੀ ਰਹੀ ਸੀ, ਆਪਣੇ ਸਾਥੀ ਵੀਰ ਨੇ ਜਿਹੜੇ ਜਾ ਕੇ ਦੇਖ ਕੇ ਵੀ ਆਏ ਸੀ। ਪਰ ਆਪਣੀ ਗਲਤੀ ਕਿੱਥੇ ਹੈ ਬਈ? ਆਪਣੀ ਗਲਤੀ ਹੈ ਕਿ ਸਟਰੈਂਥ ਘਟਣਾ। ਜਦੋਂ ਹੀ ਬਈ ਆਪਾਂ ਇਹ ਸਾਥੀਆਂ ਨੇ ਆਪਣੇ ਨੂੰ ਦੱਸਿਆ ਵੀ ਜਿਹੜੀ ਅੰਦਰ ਬਈ ਮੀਟਿੰਗ ਚੱਲ ਰਹੀ ਹੈ ਵੀ ਆਪਾਂ ਨੂੰ ਜਿਹੜਾ ਉਹ ਲਿਖਤੀ ਰੂਪ ਦੇ ਵਿੱਚ ਸ਼ਾਮ ਨੂੰ ਦਬਾ ਦੇਣਗੇ ਵੀ ਜਿਹੜੀਆਂ ਆਪਣੀਆਂ ਲਿਸਟਾਂ ਨੇ ਕਦੋਂ ਪੈਣਗੀਆਂ, ਐਵੇਂ ਦੀ ਕੋਈ ਜਿਵੇਂ ਆਪਾਂ ਕਹਿ ਦਈਏ ਵੀ ਹੈ ਨਾ ਆਪਾਂ ਨੂੰ ਜਿਹੜੀ ਕੋਈ ਗੋਲੀ ਦੇ ਤੀ ਉਹਨਾਂ ਨੇ। ਸੋ ਜਿਹੜੇ ਸਾਥੀ ਵੀਰ ਆਪਣੇ ਨਾਲ ਦੇ ਧਰਨੇ ਦੇ ਉੱਤੇ ਬੈਠੇ ਸੀ, ਜਿਹੜੇ ਘਰਾਂ 'ਚ ਬੈਠੇ ਨੇ ਬਈ ਉਹਨਾਂ ਨੇ ਤਾਂ ਆਉਣੀ ਕੀ ਸੀ ਦੇਖੋ। ਸੋ ਜਿਹੜੇ ਕਿ ਨਾਲ ਉੱਥੇ ਆਪਣੇ ਬੈਠੇ ਸੀਗੇ ਉਹ ਸਾਥੀਆਂ ਦਾ ਵੀ ਬਈ ਮਨ ਕੁਝ ਹੋਰ ਹੋ ਗਿਆ ਵੀ ਹੁਣ ਸ਼ਾਮ ਨੂੰ ਤਾਂ ਦੇਖੋ ਮਿਲ ਹੀ ਜਾਣਾ ਲਿਖਤੀ ਰੂਪ ਦੇ ਵਿੱਚ ਜਾਂ ਕੁਝ ਵੀ ਲਾ ਲਓ ਨਾ, ਕੋਈ ਨਾ ਕੋਈ ਗੱਲ ਤਾਂ ਨਿਕਲ ਕੇ ਆਊਗੀ ਉਹ ਜਦੋਂ ਬੰਦੇ ਮੀਟਿੰਗ ਕਰਨਗੇ। ਪਰ ਬਈ ਉਹ ਆਪਾਂ ਉੱਥੇ ਦੇ ਪ੍ਰਸ਼ਾਸਨ ਲਾ ਲਈਏ, ਪੁਲਿਸ ਮੁਲਾਜ਼ਮ ਲਾ ਲਈਏ, ਚਾਹੇ ਅੰਦਰੋਂ ਲਾ ਲਈਏ, ਉਹ ਇੱਕ ਬਈ ਮਿੱਠੀ ਗੋਲੀ ਉਹ ਸੀ ਜਿਹੜੀ ਕਿ ਆਪਾਂ ਨੂੰ ਦੁਪਹਿਰ ਦੇ ਸਮੇਂ ਜਿਵੇਂ ਕਹਿੰਦੇ ਨੇ ਉਹਨਾਂ ਨੇ ਦੇਤੀ। ਤੇ ਉਸ ਤੋਂ ਬਾਅਦ ਬਈ ਜਿਹੜੇ ਆਪਣੇ ਸਾਥੀ ਵੀਰ ਨੇ ਧਰਨੇ ਦੇ ਉੱਤੇ ਬੈਠੇ ਸੀ, ਰੋਡ ਜਾਮ ਕੀਤਾ ਹੋਇਆ ਸੀ, ਤੁਹਾਨੂੰ ਆਪਾਂ ਨੇ ਸ਼ਾਮ ਤੱਕ ਤਸਵੀਰਾਂ ਨੇ ਜਿਹੜੀਆਂ ਦਿਖਾਈਆਂ ਹੀ ਨੇ, ਤੁਸੀਂ ਦੇਖਿਆ ਹੀ ਹੋਊਗਾ ਵੀ ਸਵੇਰੇ ਗਿਣਤੀ ਕਿੰਨੀ ਸੀ ਤੇ ਸ਼ਾਮ ਨੂੰ ਗਿਣਤੀ ਦੇ ਵਿੱਚ ਕੀ ਫਰਕ ਪਿਆ।
ਉਹ ਗਿਣਤੀ ਹੈ ਬਈ ਜਿਹੜੀ ਘਟਦੀ ਗਈ ਆਪਣੀ। ਸੋ ਜਿੰਨੇ ਕੁ ਬਈ ਸਾਥੀ ਸ਼ਾਮ ਨੂੰ ਰਹਿ ਗਏ ਸੀ, ਮੰਨ ਕੇ ਚੱਲੋ ਵੀ ਤਕਰੀਬਨ ਪੰਜਾਹ ਸੱਠ ਕੁ ਬੰਦੇ ਆਪਣੇ ਰਹਿ ਗਏ ਸੀ, ਬਾਕੀ ਬਈ ਸਾਰੇ ਧਰਨੇ ਦੇ ਉੱਤੇ ਜਿੰਨੇ ਬੰਦੇ ਆਏ ਹੋਏ ਸੀ ਸ਼ਾਮ ਨੂੰ ਚਲੇ ਗਏ ਸੀ, ਠੀਕ ਹੈ ਨਾ। ਸ਼ਾਮ ਨੂੰ ਬਈ ਪੰਜ ਪੰਜ ਸਵਾ ਪੰਜ ਵਜੇ ਦੇ ਕਰੀਬ ਉੱਥੇ ਸਿਰਫ ਪੰਜਾਹ ਸੱਠ ਬੰਦੇ ਸੀ। ਉਹ ਵੀ ਬਈ ਉਹ ਵੀਰ ਸੀਗੇ ਜਿਹੜੇ ਦੂਰੋਂ ਸੀਗੇ, ਠੀਕ ਆ ਨਾ। ਦੂਰੋਂ ਮਤਲਬ ਵੀ ਜਿਵੇਂ ਅਬੋਹਰ ਸਾਈਡ ਦੇ ਲਾ ਲਓ, ਫਾਜ਼ਿਲਕਾ ਸਾਈਡ ਦੇ ਲਾ ਲਓ, ਧੰਨਵਾਦ ਬਈ ਉਹਨਾਂ ਦਾ। ਜਾਂ ਆਪਣੇ ਬਈ ਕੁਝ ਕੁ ਮੇਰੇ ਸਾਥੀ ਜਿਵੇਂ ਨੇੜੇ ਦੇ ਜਿਹੜੇ ਮੂਹਰੇ ਹੋ ਕੇ ਕੰਮ ਕਰਦੇ ਨੇ, ਜਿਵੇਂ ਸੰਗਰੂਰ ਦੇ ਹੋ ਗਏ ਜਾਂ ਮਲੇਰਕੋਟਲੇ ਦੇ ਹੋ ਗਏ, ਉਹੀ ਰਹਿ ਗਏ ਸੀ ਬਈ, ਠੀਕ ਆ ਨਾ। ਪਰ ਬਈ ਯੂਨੀਅਨ ਦੇ ਜਿਹੜੇ ਬੰਦੇ ਆਪਣੇ ਉੱਥੇ ਮੌਜੂਦ ਸੀ, ਉਹਨਾਂ ਨੇ ਸਾਰੇ ਇਹ ਪੰਜਾਹ ਸੱਠ ਬੰਦੇ ਨੇ ਜਿਹੜੇ ਉਹਨਾਂ ਨੂੰ ਇਕੱਠੇ ਕਰਕੇ ਇੱਕੋ ਹੀ ਸਵਾਲ ਕੀਤਾ ਸੀ ਵੀ ਬਾਈ ਜੀ ਅੰਦਰੋਂ ਆਪਾਂ ਨੂੰ ਜਿਹੜਾ ਨਾ ਪੱਖੀ ਜਵਾਬ ਆ ਚੁੱਕਿਆ ਵੀ ਤੁਹਾਨੂੰ ਕੁਛ ਲਿਖਤੀ ਰੂਪ ਦੇ ਵਿੱਚ ਅਸੀਂ ਨਹੀਂ ਦੇ ਸਕਦੇ ਜਿੰਨਾ ਚਿਰ ਬਈ ਸੀ ਐਮ ਡੀ ਸਾਹਿਬ ਨੇ ਜਿਹੜੇ ਉਹ ਜੁਆਇਨ ਨਹੀਂ ਕਰਦੇ। ਪਰ ਜਿਹੜੇ ਬਈ ਆਪਣੇ ਸਾਥੀ ਉੱਥੇ ਮੌਜੂਦ ਸੀ, ਕਮੈਂਟ ਨਾ ਕਰੋ ਬਈ, ਕਮੈਂਟਾਂ ਦੇ ਰਿਪਲਾਈ ਕੋਈ ਗੱਲ ਨਹੀਂ ਤੁਹਾਡੇ ਦੇ ਦਾਂਗੇ, ਹਜੇ ਰੁਕ ਜਾਓ, ਜਦੋਂ ਮੈਂ ਕਹੂੰਗਾ ਉਦੋਂ ਤੁਸੀਂ ਕਮੈਂਟ ਕਰ ਲਿਓ। ALM ਦੀ ਵੀ ਬਈ ਨਿਊਜ਼ ਲੈ ਕੇ ਆਇਆ, ਕੋਈ ਗੱਲ ਨਹੀਂ, ALM ਵਾਲੇ ਸੁਣ ਲਓ ਇੱਕ ਵਾਰ। ਪਹਿਲਾਂ ਆਪਾਂ ਜਿਹੜਾ APPRENTICESHIP ਦਾ ਧਰਨਾ ਚੱਕਿਆ ਗਿਆ ਉਹਦੇ ਬਾਰੇ ਕਾਫੀ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ, ਉਹਦਾ ਅਸਲ ਕਾਰਨ ਕੀ ਹੈ ਉਹ ਦੱਸ ਦਈਏ ਆਪਾਂ। ਕਿਉਂਕਿ ਬਈ ਆਪਾਂ ਨੇ ਜਿਹੜੇ ਸਾਥੀ ਨੇ ਛੱਬੀ ਸੌ ਉਹਨਾਂ ਨੂੰ ਜੋੜ ਕੇ ਰੱਖਣਾ ਹੈ। ਕੁਝ ਇੱਕ ਸਾਥੀ ਗੁੰਮਰਾਹ ਹੋ ਜਾਂਦੇ ਨੇ ਬਈ, ਉਹਨਾਂ ਨੂੰ ਇਹ ਲੱਗਦਾ ਵੀ ਪਤਾ ਨਹੀਂ ਯੂਨੀਅਨ ਵਾਲਿਆਂ ਨੇ ਕੀ ਕਰਤਾ ਜਾਂ ਕੀ ਨਹੀਂ ਕਰਤਾ, ਹਨਾ, ਵੀ ਕਿਉਂ ਚੱਕਿਆ ਧਰਨਾ ਜਦੋਂ ਲਾਈ ਲਿਆ ਤੀ, ਵੀ ਬਹੁਤ ਕੁਝ ਬੋਲਦੇ ਨੇ ਲੋਕ। ਉਹਨਾਂ ਨੂੰ ਬਈ ਇੱਕ ਸਹੀ ਸੁਨੇਹਾ ਦੇਣ ਵਾਸਤੇ ਲਾਈਵ ਲੈ ਕੇ ਆਇਆ ਮੈਂ। ਸੋ ਬਈ ਜਿਹੜੇ ਸਾਥੀ ਉੱਥੇ ਬੈਠੇ ਸੀ ਯੂਨੀਅਨ ਦੇ ਬੰਦਿਆਂ ਵੱਲੋਂ ਬਈ ਉਹਨਾਂ ਨੂੰ ਇੱਕੋ ਹੀ ਸਵਾਲ ਕੀਤਾ ਗਿਆ ਸੀ ਵੀ ਬਈ ਅੰਦਰੋਂ ਆਪਾਂ ਨੂੰ ਜਿਹੜਾ ਜਵਾਬ ਹੈ ਉਹ ਨਾ ਦੇ ਰੂਪ ਵਿੱਚ ਆ ਚੁੱਕਿਆ, ਵੀ ਆਪਾਂ ਨੂੰ ਕੁਝ ਲਿਖਤੀ ਰੂਪ ਦੇ ਵਿੱਚ ਨਹੀਂ ਮਿਲਣਾ। ਸੋ ਸਾਥੀ ਵੀਰਾਂ ਦੁਆਰਾ ਸਾਰਿਆਂ ਨੂੰ ਇਹ ਬੇਨਤੀ ਵੀ ਕੀਤੀ ਗਈ ਸੀ ਵੀ ਜਿੰਨਾ ਚਿਰ ਅੰਦਰੋਂ ਆਪਾਂ ਨੂੰ ਕੁਝ ਨਾ ਕੁਝ ਲਿਖਤੀ ਰੂਪ 'ਚ ਨਹੀਂ ਮਿਲਦਾ ਵੀ ਉਨਾ ਚਿਰ ਕਿਸੇ ਨੇ ਜਾਣਾ ਨਹੀਂ। ਪਰ ਗਿਣਤੀ ਹੈ ਬਈ ਜਿਹੜੀ ਤੁਹਾਨੂੰ ਦੱਸ ਚੁੱਕਿਆ ਮੈਂ ਵੀ ਪੰਜਾਹ ਤੋਂ ਸੱਠ ਰਹਿ ਗਈ ਸੀ, ਠੀਕ ਹੈ ਨਾ। ਤੇ ਉਹ ਪੰਜਾਹ ਸੱਠ ਬੰਦਿਆਂ ਨੂੰ ਜਦੋਂ ਬਈ ਸ਼ਾਮ ਨੂੰ ਆਪਾਂ ਨੇ ਉਹਨਾਂ ਨਾਲ ਵੀ ਹੁਣ ਫਿਰ ਆਪਣੇ ਸਾਥੀ ਵੀਰਾਂ ਦੁਆਰਾ ਰਾਏ ਕੀਤੀ ਗਈ ਵੀ ਬਾਈ ਜੀ ਕੋਈ ਵੀ ਬੰਦਾ ਇਹੋ ਜਿਹਾ ਮਤਲਬ ਜਿਵੇਂ ਖੜਾ ਹੋ ਕੇ ਦੱਸੋ ਵੀ ਹੁਣ ਆਪਾਂ ਕੀ ਕਰੀਏ, ਧਰਨਾ ਆਪਣਾ ਜਿਹੜਾ ਇਹ ਜਾਰੀ ਰੱਖਣਾ ਹੈ, ਰੋਡ ਜਾਮ ਰੱਖਣਾ ਹੈ ਜਾਂ ਨਹੀਂ ਰੱਖਣਾ। ਸੋ ਸਾਰੀ ਸਾਥੀ ਵੀਰਾਂ ਨੇ ਇਹ ਜਿਹੜਾ ਬਈ ਸੁਝਾਅ ਦਿੱਤਾ ਸੀ ਵੀ ਇਸ ਧਰਨੇ ਨੂੰ ਜਿਹੜਾ ਆਪਣਾ ਜਾਰੀ ਰੱਖਣ ਦਾ ਕੋਈ ਆਪਣਾ ਮਕਸਦ ਜਿਹੜਾ ਸੀ, ਉਹ ਬਈ ਆਪਣਾ ਜਿਹੜਾ ਮੰਗਲਵਾਰ ਤੱਕ ਇੱਕ ਵਾਰ ਟਾਲਿਆ ਗਿਆ। ਮੰਗਲਵਾਰ ਤੱਕ, ਸੋਮਵਾਰ ਸ਼ਾਮ ਨੂੰ ਹੀ ਬਈ ਜਿਹੜੇ ਸਾਥੀ ਵੀਰਾਂ ਨੇ ਸੱਦਾ ਦਿੱਤਾ ਵੀ ਆਪਣੇ ਜਿਹੜੇ ਜਿੰਨੇ ਕੁ ਬੰਦੇ ਹੈਗੇ ਹੋ ਵੀ ਉੱਥੇ ਪਹੁੰਚਿਓ, ਕਿਉਂਕਿ ਬਈ ਜਿਹੜੇ ਸੀ ਐਮ ਡੀ ਸਾਹਿਬ ਨੇ ਅਸਤੀਫਾ ਦਿੱਤਾ ਸੀ, ਨਵੇਂ ਸੀ ਐਮ ਡੀ ਸਾਹਿਬ ਨੇ ਜਿਹੜੇ ਉਹ ਸੋਮਵਾਰ ਮੰਗਲਵਾਰ ਹੀ ਜੁਆਇਨ ਕਰਨਗੇ। ਤੁਹਾਨੂੰ ਪਤਾ ਹੀ ਹੈ ਬਈ ਉੱਧਰ ਤਰਨ ਤਾਰਨ ਸਾਈਡ ਵੋਟਾਂ ਨੇ, ਉੱਧਰ ਉਹਨਾਂ ਦੀ ਬਈ ਸ਼ਾਇਦ ਡਿਊਟੀ ਲੱਗੀ ਹੋਈ ਹੈ ਜਾਂ ਕੁਛ ਹੋਰ ਪਾਸੇ ਕੋਈ ਡਿਊਟੀ ਲੱਗੀ ਹੋਈ ਹੈ, ਇਹ ਕੋਈ ਆਪਾਂ ਨੂੰ ਮਤਲਬ ਅਸਲ ਨਹੀਂ ਪਤਾ। ਪਰ ਬਈ ਜਿਹੜਾ ਅੰਦਰੋਂ ਸਟਾਫ ਹੈ, ਆਪਾਂ ਨੂੰ ਜਿਵੇਂ ਵੀ ਸੂਹ ਮਿਲੀ ਹੈ, ਉਹਨਾਂ ਦਾ ਕਹਿਣਾ ਇਹੀ ਹੈ ਵੀ ਜਿਹੜੇ ਬਈ ਜਿੰਨਾ ਚਿਰ ਉਹ ਜੁਆਇਨ ਨਹੀਂ ਕਰਦੇ ਨਵੇਂ ਸੀ ਐਮ ਡੀ ਸਾਹਿਬ, ਵੀ ਅਸੀਂ ਤੁਹਾਨੂੰ ਜਿਹੜਾ ਕੁਝ ਵੀ ਲਿਖਤੀ ਰੂਪ ਦੇ ਵਿੱਚ ਨਹੀਂ ਦੇ ਸਕਦੇ, ਵੀ ਤੁਸੀਂ ਬੈਠਣਾ ਬੈਠੇ ਰਹੋ। ਤੇ ਉਹਨਾਂ ਨੇ ਬਈ ਸਾਨੂੰ ਇਹ ਵੀ ਕਹਿਤਾ ਸੀ ਵੀ ਬਈ ਜਿਹੜਾ ਰੋਡ ਹੈ ਉਹ ਅਸੀਂ ਤੁਹਾਨੂੰ ਜਾਮ ਨਹੀਂ ਕਰਨ ਦੇਣਾ। ਸੋ ਫਿਰ ਗਿਣਤੀ ਬਈ ਆਪਣੀ ਬਹੁਤ ਘੱਟ ਸੀ, ਇੰਨੇ ਘੱਟ ਬੰਦਿਆਂ ਨਾਲ ਬਈ ਰੋਡ ਜਾਮ ਨਹੀਂ ਹੁੰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਐਵੇਂ ਉੱਥੇ ਕੋਈ ਆਪਣੇ ਸਾਥੀ ਵੀਰਾਂ ਦੀ ਕੋਈ ਹਾਨੀ ਹੋ ਜਾਂਦੀ ਤਾਂ ਉਹਦਾ ਵੀ ਜ਼ਿੰਮੇਵਾਰ ਵੀ ਬਈ ਫਿਰ ਤੁਸੀਂ ਯੂਨੀਅਨ ਨੂੰ ਠਹਿਰਾਉਣਾ ਸੀ, ਹੈ ਨਾ। ਸੋ ਸਾਰੇ ਹੀ ਜਿੰਨੇ ਕੁ ਬੰਦੇ ਉੱਥੇ ਬਈ ਉਸ ਟਾਈਮ ਮੌਜੂਦ ਸੀ, ਉਹਨਾਂ ਦੀ ਬਈ ਰਾਏ ਦੇ ਨਾਲ ਹੀ ਇਹ ਫੈਸਲਾ ਲਿਆ ਗਿਆ ਵੀ ਆਪਾਂ ਬਈ ਜਦੋਂ ਸੀ ਐਮ ਡੀ ਸਾਹਿਬ ਨੇ ਜਿਹੜੇ ਉਹ ਨਵੇਂ ਜੁਆਇਨ ਹੋਣਗੇ, ਜਿਵੇਂ ਸੋਮਵਾਰ ਨੂੰ ਹੁੰਦੇ ਨੇ ਜਾਂ ਮੰਗਲਵਾਰ ਨੂੰ ਹੁੰਦੇ ਨੇ, ਤਾਂ ਆਪਾਂ ਬਈ ਜਿਹੜਾ ਆਪਣਾ ਧਰਨਾ ਬਈ ਉਹ ਵੀ ਸੋਮਵਾਰ ਮੰਗਲਵਾਰ ਤੇ ਪੋਸਟਪੋਨ ਕੀਤਾ, ਚੱਕਿਆ ਨਹੀਂ ਹੈਗਾ ਆਪਾਂ ਇੱਕ ਵਾਰ, ਐਂ ਮੰਨ ਲਓ ਤੁਸੀਂ, ਠੀਕ ਹੈ। ਪੋਸਟਪੋਨ ਕਰਨ ਦਾ ਮਕਸਦ ਹੀ ਇਹ ਸੀ, ਇੱਕ ਤਾਂ ਬਈ ਉੱਥੇ ਕੋਈ ਬੰਦਾ ਰਹਿਣ ਨੂੰ ਤਿਆਰ ਨਹੀਂ ਹੈਗਾ, ਹਨਾ। ਰਹਿਣ ਵਾਸਤੇ ਉੱਥੇ ਸਾਰਾ ਪ੍ਰਬੰਧ ਹੈਗਾ ਸੀ, ਪਰ ਫਿਰ ਵੀ ਉੱਥੇ ਕੋਈ ਬੰਦਾ ਨਹੀਂ ਰਹਿ ਰਿਹਾ ਬਈ, ਹਨਾ। ਤੇ ਦੂਜੀ ਗੱਲ ਬਈ ਬੰਦੇ ਘੱਟ ਹੋਣ ਕਾਰਨ ਆਪਾਂ ਦੂਜੀ ਸਾਈਡ ਦਾ ਜਿਹੜਾ ਰੋਡ ਹੈ ਉਹ ਜਾਮ ਨਹੀਂ ਕਰ ਸਕੇ। ਹਾਲਾਂਕਿ ਆਪਾਂ ਕਾਲ ਦਿੱਤੀ ਸੀ ਵੀ ਜਿਉਂ-ਜਿਉਂ ਬੰਦੇ ਆਪਣੇ ਵਧੀ ਜਾਣਗੇ ਆਪਾਂ ਦੂਜੀ ਸਾਈਡ ਵੀ ਰੋਡ ਦੀ ਜਾਮ ਕਰਾਂਗੇ, ਪਰ ਉਹ ਬਈ ਨਾ ਆਪਣੇ ਬੰਦਿਆਂ ਦੀ ਗਿਣਤੀ ਵਧੀ, ਵਧਣ ਦੀ ਬਜਾਏ ਬਈ ਬੰਦੇ ਤਾਂ ਆਪਣੇ ਜਿਵੇਂ ਦਸ ਦਸ ਕਰਕੇ ਜਾਣ ਲੱਗ ਗਏ ਬਈ ਜਿਉਂ-ਜਿਉਂ ਸ਼ਾਮ ਦਾ ਸਮਾਂ ਹੁੰਦਾ ਗਿਆ। ਮੰਨ ਲਓ ਦੋ ਵਜੇ ਗਿਣਤੀ ਕੁਛ ਹੋਰ ਘੱਟ ਗਈ, ਤਿੰਨ ਵਜੇ ਹੋਰ ਘੱਟ ਗਈ, ਸ਼ਾਮ ਨੂੰ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਪੰਜ ਵਜੇ ਬਈ ਬੰਦੇ ਸਾਰੇ ਪੰਜਾਹ ਸੱਠ ਹੀ ਰਹਿ ਗਏ ਸੀ, ਹੈ ਨਾ, ਗਿਣਤੀ ਦੇ ਕਹਿ ਦਈਏ ਆਪਾਂ। ਤਾਂ ਬਈ ਉਹ ਲਗਭਗ ਸੌ ਫੁੱਟਾ ਰੋਡ ਹੈ, ਤੁਸੀਂ ਸਾਰੇ ਸਾਥੀ ਵੀਰ ਦੇਖ ਕੇ ਆਏ ਹੋ।
ਸੌ ਫੁੱਟਾ ਰੋਡ ਹੈ ਬਈ, ਉਹਨੇ ਰੋਡ ਨੂੰ ਜਾਮ ਕਰਨ ਵਾਸਤੇ ਘੱਟੋ ਘੱਟ ਬਈ ਅੱਠ ਨੌ ਸੌ ਮੁੰਡਾ ਚਾਹੀਦਾ, ਜਿਹੜਾ ਜੇ ਆਪਾਂ ਦੋਨੋਂ ਸਾਈਡ ਉਹਦੀਆਂ ਬਲੋਕ ਕਰਨੀਆਂ ਨੇ। ਸੋ ਜੇ ਦੋਨੋਂ ਸਾਈਡ ਉਹਦੀਆਂ ਬਲੋਕ ਹੋ ਜਾਂਦੀਆਂ ਬਈ, ਤਾਂ ਸ਼ਾਇਦ ਆਪਣੀ ਗੱਲ ਕੁਛ ਹੋਰ ਹੁੰਦੀ। ਸੋ ਇਹ ਸੀ ਬਈ ਜਿਹੜਾ ਇਸ ਧਰਨੇ ਨੂੰ ਚੱਕਣ ਦਾ ਮੇਜਰ ਕਾਰਨ ਹੈ, ਠੀਕ ਹੈ ਜੀ। ਤੇ ਹੁਣ ਬਈ ਗੱਲ ਕਰਦੇ ਹਾਂ ਆਪਾਂ ALM ਦੀ। ALM ਦਾ ਬਈ ਮੈਸੇਜ ਮੈਂ ਤੁਹਾਨੂੰ ਜੇ ਮੇਰੇ ਫੋਨ ਤੇ ਮੈਨੂੰ ਮਿਲ ਗਿਆ ਮੈਂ ਦਿਖਾ ਵੀ ਦਿੰਦਾ, ਇੱਕ ਬਹੁਤ ਵਾਇਰਲ ਹੋ ਰਿਹਾ ਹੈ। ਜਿਵੇਂ ਕਿ ਬਈ ਮੈਂ ਤੁਹਾਨੂੰ ਪਿਛਲੇ ਲਾਈਵ ਦੇ ਵਿੱਚ ਵੀ ਕਿਹਾ ਸੀ ਵੀ ਮੈਂ ਜਿਹੜੀ ALM ਦੀਆਂ ਕੋਈ ਵੀ ਲਿਸਟਾਂ ਤੁਹਾਡੀਆਂ ਵਾਇਰਲ ਹੋ ਰਹੀਆਂ ਨੇ, ਉਹ ਚਾਹੇ ਬਈ ਅਸਲ ਵਿੱਚ ਹੀ ਹੋਣ, ਸਹੀ ਉਹ ਹੋਣ, ਪਰ ਆਪਾਂ ਉਹਦੇ ਬਿਨਾਂ ਤੇ ਕੋਈ ਵੀ ਆਡੀਓ ਜਾਂ ਵੀਡੀਓ ਨਹੀਂ ਬਣਾ ਕੇ ਪਾਈ। ਉਹਦਾ ਕਾਰਨ ਇਹੀ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੀ ਬਈ ਤੁਹਾਡੀਆਂ ਲਿਸਟਾਂ ਨੇ ਉਹ ਆਪਣੀਆਂ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਨਹੀਂ ਆਈਆਂ। ਸੋ ਹੁਣ ਬਈ ਇੱਕ ਤੁਹਾਡਾ ਜਿਹੜਾ ਇਹ ਮੈਸੇਜ ਹੈਗਾ, ਉਹ ਵੀ ਜੇ ਮੈਨੂੰ ਮਿਲਿਆ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਣਾ। ਹਾਂ, ਮੈਂ ਇਹਦੇ 'ਚ ਦੱਸਿਆ ਗਿਆ ਬਈ ਵੀ ਸਾਰੀਆਂ ਜਿਹੜੀਆਂ ਬਈ ਲਿਸਟਾਂ ਨੇ ਬਈ, ਜਿਹੜਾ ਉਹਨਾਂ ਨੇ ਇੱਕ ਆਡੀਓ ਦੇ ਰੂਪ ਦੇ ਵਿੱਚ ਆਇਆ ਸੀ ਆਪਣੇ ਲਵੇ, ਕੋਈ ਗੱਲ ਨਹੀਂ, ਤੇ ਉਹ ਵੀ ਤੁਹਾਨੂੰ ਆਪਾਂ ਸੁਣਾ ਦਾਂਗੇ। ਮੈਂ ਇੱਕ ਮਿੰਟ ਦੇਖ ਰਿਹਾ ਵੀ ਜੇ ਮਿਲ ਜੇ ਉਹ ਆਡੀਓ। ਉਹਦੇ ਵਿੱਚ ਬਈ ਕਿਸੇ ਸਾਥੀ ਵੀਰ ਨੇ ਇਹ ਆਪਣੇ ALM ਦੇ ਗਰੁੱਪਾਂ ਦੇ ਵਿੱਚ ਇਹ ਪਾਇਆ ਹੋਇਆ ਵੀ ਜਿਹੜੀਆਂ ਬਈ ਉਹ ਲਿਸਟਾਂ ਨੇ ਉਹਨਾਂ ਨੂੰ ਮਹਿਕਮੇ ਦੁਆਰਾ ਅਫੀਸ਼ੀਅਲ ਨਹੀਂ ਮੰਨਿਆ ਜਾ ਸਕਦਾ। ਇੱਕ ਵਾਰ ਬਈ ਆਡੀਓ ਹੈ ਜਿਹੜੀ ਉਹ ਮੈਂ ਤੁਹਾਨੂੰ ਸੁਣਾਉਣਾ। ਸੋ ਸਾਰੇ ਇੱਕ ਵਾਰ ਉਹ ਆਡੀਓ ਹੈ ਜਿਹੜੀ ਬਈ ਉਹ ਸੁਣ ਲਿਓ, ਫਿਰ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਸਾਥੀ ਵੀਰਾਂ ਨੂੰ। ਅਸੀਂ ਨਾ ਅੱਜ ਪਟਿਆਲੇ ਗਏ ਸੀ, ਜਿਨ੍ਹਾਂ ਵੀਰਾਂ ਦੇ ਨਾਂ ਨਹੀਂ ਆਏ ਸੀ, ਤੇ ਪਹਿਲਾਂ ਤਾਂ ਗੇਟ ਤੋਂ ਅੰਦਰ ਨਹੀਂ ਜਾਣ ਦਿੱਤੇ, ਫਿਰ ਥੋੜਾ ਲੈਜਨ ਕਰਕੇ ਅੰਦਰ ਗਏ। ਉਹ ਕਹਿੰਦੇ ਕਿ ਆਹ ਜਿਹੜੀਆਂ ਲਿਸਟਾਂ ਅਸੀਂ ਇਹਨਾਂ ਨੂੰ ਨਹੀਂ ਮੰਨਦੇ, ਅਸੀਂ ਕੋਈ ਲਿਸਟਾਂ ਨਹੀਂ ਕੱਢੀਆਂ, ਤੇ ਤੁਹਾਡਾ ਜੇ ਟਾਈਮ ਲੱਗਣਾ ਜੇ ਸਾਡੇ ਵੱਲੋਂ ਕੋਈ ਲਿਸਟ ਨਹੀਂ। ਜਦੋਂ ਸਾਡੇ ਵੱਲੋਂ ਲਿਸਟਾਂ ਆਉਣਗੀਆਂ, ਉਹ 'ਚ ਕੋਈ ਗੜਬੜ ਹੋਊ ਤੇ ਫਿਰ ਸਾਨੂੰ ਆ ਕੇ ਦੱਸਿਓ।
ਹਾਂਜੀ ਸਾਥੀ ਵੀਰੋ, ਤੁਸੀਂ ਇਹ ਮੇਰੇ ਕਿਸੇ ਵੀਰ ALM ਦੀ ਯੂਨੀਅਨ ਦੇ ਬੰਦੇ ਦੀ ਆਵਾਜ਼ ਹੈ ਜਿਹੜੀ ਉਹ ਸੁਣ ਰਹੇ ਹੋ। ਤੇ ਇਸ ਦੇ ਵਿੱਚ ਬਈ ਉਹਨਾਂ ਨੇ ਇਹ ਮੁੱਦਾ ਰੱਖਿਆ ਸੀ ਵੀ ਜਿਹੜੀਆਂ ਲਿਸਟਾਂ ਤੁਹਾਡੇ ਕੋਲ ਆਈਆਂ, ਬਹੁਤ ਸਾਰੇ ਸਾਥੀ ਦੱਸ ਰਹੇ ਸੀਗੇ ਵੀ ਉਹਨਾਂ ਦਾ ਨਾਮ ਬਈ ਘੱਟ ਨੰਬਰ ਵਾਲਿਆਂ ਦਾ ਤਾਂ ਵੀ ਉਹਨਾਂ ਲਿਸਟਾਂ ਦੇ ਵਿੱਚ ਪਿਆ, ਪਰ ਵੀ ਜਿਹਦੇ ਨੰਬਰ ਵੱਧ ਨੇ ਵੀ ਉਹਨਾਂ ਦਾ ਨਾਮ ਉਸ ਲਿਸਟਾਂ ਦੇ ਵਿੱਚ ਕਈ ਬੰਦਿਆਂ ਦਾ ਨਹੀਂ ਸੀ। ਸੋ ਇਸ ਮਸਲੇ ਨੂੰ ਲੈ ਕੇ ਬਈ ਜਿਵੇਂ ਬਈ ALM ਸਾਥੀ ਵੀਰ ਨੇ ਜਿਹੜੇ ਉੱਥੇ ਹੈੱਡ ਆਫਿਸ ਗਏ, ਤਾਂ ਉਹਨਾਂ ਦਾ ਬਈ ਇਹੀ ਜਵਾਬ ਸੀ ਵੀ ਉਹਨਾਂ ਨੇ ਅਫੀਸ਼ੀਅਲ ਹਲੇ ਕੋਈ ਵੀ ਲਿਸਟ ਹੈ ਜਿਹੜੀ ਉਹ ਜਾਰੀ ਨਹੀਂ ਕੀਤੀ।
ਜਦੋਂ ਉਹ ਲਿਸਟਾਂ ਨੇ ਆਪਣੀਆਂ ਜਿਹੜੀਆਂ ਜਾਰੀ ਕਰਨਗੇ, ਸੋ ਲਿਸਟਾਂ ਵੈਸੇ ਤੁਹਾਡੀਆਂ ਤਿਆਰ ਪਈਆਂ ਨੇ, ਪਰ ਵੀ ਜੇ ਜਿਹੜੀ ਉਹ ਅਫੀਸ਼ੀਅਲ ਵੈਬਸਾਈਟ ਉੱਤੇ ਕੋਈ ਲਿਸਟ ਜਾਰੀ ਕਰਨਗੇ, ਉਹਦੇ ਵਿੱਚ ਬਈ ਤੁਹਾਨੂੰ ਜੇ ਕੋਈ ਘੱਟ ਨੰਬਰ ਜਾਂ ਵੱਧ ਨੰਬਰ ਵਾਲੇ ਦੀ ਗੜਬੜ ਲੱਗੀ ਵੀ ਅਸੀਂ ਵੀ ਉਹਦੇ ਜਵਾਬਦੇਹ ਤੁਹਾਨੂੰ ਹੈਗੇ ਆ। ਫਿਲਹਾਲ ਜੋ ਵੀ ਤੁਹਾਡੀਆਂ ਲਿਸਟਾਂ ਵਗੈਰਾ ਜੋ ਵੀ ਇਹ ਵਾਇਰਲ ਹੋ ਰਹੀਆਂ ਨੇ, ਉਸ ਦਾ ਜਿਹੜਾ ਜਵਾਬਦੇਹ ਵੀ ਕਹਿੰਦੇ ਮਹਿਕਮਾ ਨਹੀਂ ਹੈਗਾ ਜੀ। ਠੀਕ ਹੈ ਜੀ। ਸੋ ਆਪਣੇ ਸੋਨੂ ਨਵਾਡਾ ਜੀ ਕਮੈਂਟ ਲਿਖਦੇ ਨੇ, ਕਹਿੰਦੇ ਵੀਰ ਮੇਰਿਓ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਦਾ ਦਿਨ ਹੈ ਕਹਿੰਦੇ ਜਿਹੜਾ ਬਹੁਤ ਖਾਸ ਆ, ਬਾਬੇ ਨਾਨਕ ਦਾ ਗੁਰਪੁਰਬ ਆ, ਸਾਰੇ ਵੀਰਾਂ ਨੂੰ ਬੇਨਤੀ ਆ ਦੋਨੋਂ ਯੂਨੀਅਨ ਇਕੱਠੀਆਂ ਹੋ ਜਾਣ, ਕਿਉਂਕਿ ਆਪਣਾ ਮਕਸਦ ਜੁਆਇਨਿੰਗ ਨਾਲ ਆ। ਸੋ ਤੁਸੀਂ ਬਈ ਸਾਰੇ ਜਾਣਦੇ ਹੋ, ਠੀਕ ਆ ਨਾ। ਹੋ ਸਕਦਾ ਮੇਰੇ ਨਾਲ ਕਈ ਬੰਦੇ ਉਰੇ ਆਪਣੇ ਤਕਰਾਰ ਰੱਖਦੇ ਨੇ ਕਿ ਮੈਂ ਬਈ ਥੋੜ੍ਹਾ ਜਿਹਾ ਤੱਤਾ ਚੱਲ ਜਾਂਦਾ, ਤੱਤਾ ਤਾਂ ਚੱਲ ਜਾਂਦਾ ਬਈ ਕਿਉਂਕਿ ਕੁਝ ਕੁ ਗਲਤੀਆਂ ਹੋਈਆਂ ਹੋਈਆਂ ਨੇ, ਉਹ ਹੋਣ ਦੇ ਬਾਵਜੂਦ ਵੀ ਬੰਦੇ ਮੰਨਦੇ ਨਹੀਂ ਹੁੰਦੇ ਬਈ, ਹੈ ਨਾ। ਪਰ ਫਿਰ ਵੀ ਬਈ ਮੈਂ ਇਸੇ YouTube channel ਤੋਂ ਆਪਣੇ ਤੋਂ ਇਹ ਚੀਜ਼ ਕਹਿ ਚੁੱਕਿਆ ਕਈ ਵਾਰੀ ਵੀ ਕੋਈ ਗੱਲ ਨਹੀਂ ਬਈ, ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਵੀ ਸਾਨੂੰ ਮਾਫੀ ਦਿਓ, ਵੀ ਜੇ ਤੁਹਾਡੇ ਤੋਂ ਕੋਈ ਗਲਤੀ ਹੋਈ ਹੈ ਵੀ ਤੁਹਾਨੂੰ ਵੀ ਕੋਈ ਗੱਲ ਨਹੀਂ, ਮਾਫ ਕਰਿਆ। ਪਰ ਇੱਕ ਵਾਰ ਬਈ ਜਿਹੜੀਆਂ ਯੂਨੀਅਨਾਂ ਨੇ ਉਹਨਾਂ ਨੂੰ ਬਈ ਇਕੱਠਾ ਹੋ ਲੈਣ ਦਿਓ। ਯੂਨੀਅਨਾਂ ਵੀ ਕਿਹੜੀਆਂ ਨੇ ਬਈ, ਐਂ ਮੰਨ ਲਓ ਵੀ ਹੁਣ ਜਦੋਂ ਸਾਰੇ ਸਾਥੀਆਂ ਦੁਆਰਾ ਵੀਰ ਸਤਨਾਮ ਨੂੰ ਮੰਨ ਲਓ ਚੁਣ ਲਿਆ ਗਿਆ ਸੂਬਾ ਪ੍ਰਧਾਨ, ਸੋ ਆਪਾਂ ਨੂੰ ਬਈ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਠੀਕ ਆ ਨਾ। ਤੇ ਬਈ ALM ਮੇਲ ਕਦੋਂ ਆਏਗੀ? ਹਾਂ, ਇਹੀ ਵਿਸ਼ੇ ਦੀ ਤੁਹਾਡੇ ਦੀ ਗੱਲ ਚੱਲ ਰਹੀ ਹੈ ਬਈ। ਤੇ ਇੱਕ ਮੈਸੇਜ ਬਈ ਤੁਹਾਡਾ ਹੋਰ ਵਾਇਰਲ ਹੋ ਰਿਹਾ ਹੈ, ਉਹ ਵੀ ਬਈ ਮੈਂ ਤੁਹਾਨੂੰ ਇੱਥੇ ਦਿਖਾ ਵੀ ਦਿੰਨਾ, ਤੇ ਜਿਹੜਾ ਤੇ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ ਬਈ। ਇਹਦੇ ਵਿੱਚ ਬਈ ਇਹੀ ਲਿਖਿਆ ਹੋਇਆ ਹੈ ਵੀ ਸਾਰੀਆਂ ਡਿਵੀਜ਼ਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਜਿਹੜੇ ਸਲਮ ਬਿਨੈਕਾਰਾਂ ਨੂੰ ਆਪ ਦੇ ਦਫ਼ਤਰ ਵੱਲੋਂ ਆਫਰ ਲੈਟਰ ਜਾਰੀ ਕੀਤੇ ਗਏ ਹਨ, ਉਹਨਾਂ ਨੂੰ ਸੱਤ ਗਿਆਰਾਂ ਦੋ ਹਜ਼ਾਰ ਪੱਚੀ ਦੇ ਵਿੱਚ ਮੀਮੋ ਨੰਬਰ ਲੱਗਣਾ ਹੈ ਅਤੇ ਉਸ ਆਫਰ ਲੈਟਰ ਦੀ ਕਾਪੀ ਹੈ ਜਿਹੜੀ ਕੱਲ੍ਹ ਸ਼ਾਮ ਤੱਕ ਟੀ ਟੀ ਆਈ ਪਟਿਆਲਾ ਵਿਖੇ ਪਹੁੰਚਦੀ ਕਰਨੀ ਲਾਜ਼ਮੀ ਹੈ ਅਤੇ ਸਾਰੇ ਹੀ ਕੈਂਡੀਡੇਟ ਨੂੰ ਫੋਨ ਕਰਕੇ ਇਹ ਜਾਣਕਾਰੀ ਦੇਣੀ ਲਾਜ਼ਮੀ ਹੈ ਕਿ ਉਹਨਾਂ ਨੂੰ ਸੱਤ ਤਰੀਕ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਮਾਣਯੋਗ ਮੰਤਰੀ ਵੱਲੋਂ ਨਿਯੁਕਤੀ ਪੱਤਰ ਜਿਹੜੇ ਬਈ ਵੰਡੇ ਜਾਣਗੇ। ਵੀ ਇਹ ਤੁਸੀਂ ਦੇਖ ਲਓ। ਇਹ ਮੈਨੂੰ ਕਿਸੇ ਮੇਰੇ ਵੀਰ ਨੇ ਜਿਹੜਾ ਆਪਣਾ ਮੈਸੇਜ ਹੈ ਭੇਜਿਆ ਸੀ ਵੀ ਇਹ ਬਈ ਇੱਕ ਵਾਇਰਲ ਹੋ ਰਿਹਾ ਮੈਸੇਜ। ਇਹਨੂੰ ਵੀ ਬਈ ਆਪਾਂ ਹੁਣ ਕੋਈ ਬਕਾਇਦਾ ਅਸਲ ਨਹੀਂ ਮੰਨ ਸਕਦੇ। ਇਹ ਜੇ ਤਾਂ ਲਿਖਤੀ ਰੂਪ ਦੇ ਵਿੱਚ ਬਈ ਕੋਈ ਵੈਬਸਾਈਟ ਦੇ ਉੱਤੇ ਪਾਇਆ ਹੁੰਦਾ ਉਹਨਾਂ ਨੇ ਤਾਂ ਆਪਾਂ ਮੰਨ ਲੈਂਦੇ, ਪਰ WhatsApp ਉੱਤੇ ਬਈ ਕਿਸੇ ਵੀ ਆਪਾਂ ਮੈਸੇਜ ਨੂੰ ਜਿਹੜਾ ਅਫੀਸ਼ੀਅਲ ਨਹੀਂ ਮੰਨ ਸਕਦੇ, ਠੀਕ ਹੈ ਨਾ। ਇੱਕ ਵਾਰ ਮੈਂ ਇਹ ਪੜ੍ਹ ਕੇ ਤੁਹਾਨੂੰ ਤਾਂ ਦਿਖਾਤਾ ਵੀ ਕਿਉਂਕਿ ਬਈ ਇਹ ਵਾਇਰਲ ਹੋ ਰਿਹਾ ਹੈ ਤੇ ਬਹੁਤ ਸਾਰੇ ਸਾਥੀ ਨੇ ਜਿਹੜੇ ਬਈ ਇਹਨਾਂ ਚੀਜ਼ਾਂ ਦੇ ਉੱਤੇ ਜਲਦੀ ਯਕੀਨ ਕਰ ਲੈਂਦੇ ਨੇ, ਪਰ ਬਈ ਜਿੰਨਾ ਚਿਰ ਆਪਣੇ ਕੋਲ ਠੋਸ ਸਬੂਤ, ਅਫੀਸ਼ੀਅਲ ਵੈਬਸਾਈਟ ਦਾ ਸਬੂਤ ਨਾ ਹੋਵੇ, ਆਪਾਂ ਇਹੋ ਜਿਹੀ ਚੀਜ਼ਾਂ ਨੂੰ ਨਹੀਂ ਮੰਨ ਸਕਦੇ ਹੁੰਦੇ। ਹੋ ਸਕਦਾ ਬਈ ਇਹ ਚੀਜ਼ ਸੱਚ ਹੋਵੇ, ਅਫੀਸ਼ੀਅਲੀ ਵੀ ਆ ਜਾਵੇ। ਨਤੇਸ਼ ਬਾਈ ਕਹਿ ਰਿਹਾ ਬਈ, ਕਹਿੰਦੇ ਕਾਲ ਆਉਂਦੀ ਪਈ ਹੈ ਸਾਰਿਆਂ ਨੂੰ ਸੱਤ ਤਰੀਕ ਦੀ। ਓਕੇ, ਹਾਂ ਬਈ, ਜੇ ਅਫੀਸ਼ੀਅਲੀ ਕੋਈ ਕਾਲ ਵਗੈਰਾ ਤੁਹਾਨੂੰ ਆ ਰਹੀ ਹੈ ਟੀ ਟੀ ਆਈ ਤੋਂ ਜਾਂ ਆਪਣਾ ਹੈੱਡ ਆਫਿਸ ਤੋਂ, ਤਾਂ ਬਈ ਹੋ ਸਕਦਾ ਬਈ ਇਹ ਜਿਹੜਾ ਮੈਸੇਜ ਹੈ ਉਹ ਸਹੀ ਹੋਵੇ, ਪਰ ਵੈਬਸਾਈਟ ਉੱਤੇ ਬਈ ਇਹ ਵੀ ਕੁਛ ਹੈ ਨਹੀਂਗਾ, ਦੇਖੋ, ਠੀਕ ਹੈ ਹਨਾ। ਸੋਨੂ ਅੰਗਾਰਾ ਜੀ ਲਿਖਦੇ ਨੇ, ਕਹਿੰਦੇ ਵੈਬਸਾਈਟ ਤੇ ਕਹਿੰਦੇ ALM ਦੀ ਪਿਛਲੀ ਲਿਸਟ ਵੀ ਨਹੀਂ ਪਾਈ। ਹਾਂ, ਹੋ ਸਕਦਾ ਬਈ ਫਿਰ ਇਹੀ ਚੀਜ਼ ਕਹਿ ਰਹੇ ਹਾਂ ਨਾ ਆਪਾਂ ਵੀ ਹੋ ਸਕਦਾ ਤੁਹਾਨੂੰ ਸਿੱਧਾ ਕਾਲ ਕਰਕੇ ਅਗਲੇ ਬੁਲਾ ਰਹੇ ਹੋਣ, ਪਰ ਬਈ ਇੱਕ ਜਿਹੜੀ ਹੁਣ ਉਹ ਆਡੀਓ ਉਹ ਵੀ ਮੈਨੂੰ ਕਿਸੇ ਤੁਹਾਡੇ ਵੀਰ ਦੁਆਰਾ ਭੇਜੀ ਗਈ ਸੀ ਤੇ ਇਹ ਵੀ ਤੁਹਾਡੇ ਹੀ ਕਿਸੇ ਵੀਰ ਦੁਆਰਾ ਮੈਸੇਜ ਜਿਹੜਾ ਮੈਨੂੰ ਭੇਜਿਆ ਗਿਆ। ਤੇ ਆਪਾਂ ਬਈ ਜਿਹੜੀ ਜਾਣਕਾਰੀ ਆਪਣੇ ਤੱਕ ਆਉਂਦੀ ਹੈ ਉਹ ਤੁਹਾਡੇ ਤੱਕ ਸਾਰਿਆਂ ਤੱਕ ਪਹੁੰਚਦੀ ਕਰਨਾ ਹੀ ਆਪਣਾ ਮਕਸਦ ਹੈ। ਇੱਥੇ ਕੋਈ ਆਪਾਂ ਆਪ ਤਾਂ ਕੋਈ ਉੱਥੇ ਦੇਖੋ ਨਾ ਟੀ ਟੀ ਆਈ ਦੇ ਵਿੱਚ ਮੈਂ ਬੈਠਾ ਨਹੀਂ ਹੈਗਾ ਵੀ ਮੈਂ ਤੁਹਾਡੀ ਲਿਸਟ ਜਾਰੀ ਕਰਨੀ ਹੈ ਜਾਂ ਨਹੀਂ ਕਰਨੀ। ਆਪਾਂ ਫਿਲਹਾਲ ਜਿੰਨਾ ਵੀ ਆਪਣੇ ਕੋਲ ਸਿਸਟਮ ਜੋ ਵੀ ਜਾਣਕਾਰੀ ਆਉਂਦੀ ਹੈ ਉਹ ਤੁਹਾਡੇ ਤੱਕ ਪਹੁੰਚਾਉਣਾ ਹੀ ਆਪਣਾ ਮਕਸਦ ਹੈ। ਸੋ ਇਹ ਸੀ ਬਈ ਅੱਜ ਦੀ ਆਪਣੀ ਜਿਹੜੀ ਧਰਨੇ ਨੂੰ ਲੈ ਕੇ ਜਾਂ ALM ਵੀਰਾਂ ਨੂੰ ਲੈ ਕੇ ਜਾਣਕਾਰੀ। ਜੇ ਕੋਈ ਆਪਾਂ ਨੂੰ ਹੋਰ ਨਵੀਂ ਅਪਡੇਟ ਮਿਲਦੀ ਹੈ ਬਈ ਤਾਂ ਆਪਾਂ ਜਲਦੀ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਬਈ ਆਪਾਂ ਹੁਣ ਇੱਕ ਵਾਰ ਜਿਹੜਾ ਲਾਈਵ ਆ ਆਪਣਾ ਉਹ ਐਂਡ ਕਰਨ ਲੱਗੇ ਹਾਂ, ਤੇ ਨਾਲ ਹੀ ਬਈ ਇੱਕ ਵਾਰ ਹੱਥ ਜੋੜ ਕੇ ਜਿਵੇਂ ਕਹਿੰਦੇ ਨੇ ਹੁੰਦੇ ਬੇਨਤੀ ਮੇਰੇ ਸਾਥੀ ਵੀਰਾਂ ਨੂੰ ਕਰਦੇ ਹਾਂ ਵੀ ਜਿਹੜੇ ਬਈ ਨਾਰਾਜ਼ ਨੇ ਉਹਨਾਂ ਨੂੰ ਵੀ ਕਰਦੇ ਹਾਂ, ਤੇ ਜਿਹੜੇ ਬਾਈ ਮੇਰੇ ਵੀਰ ਧਰਨੇ ਉੱਤੇ ਪਹੁੰਚ ਰਹੇ ਸੀ ਉਹਨਾਂ ਨੂੰ ਵੀ ਦੁਬਾਰੇ ਬੇਨਤੀ ਕਰਦੇ ਹਾਂ ਵੀ ਇੱਕ ਇੱਕ ਦੋ ਦੋ ਸਾਥੀ ਘੱਟੋ ਘੱਟ ਬਈ ਆਪਣੇ ਨਾਲ ਲੈ ਕੇ ਜਿਹੜੀ ਆਪਣਾ ਸੋਮਵਾਰ ਸ਼ਾਮ ਨੂੰ ਜਾਂ ਮੰਗਲਵਾਰ ਬਈ ਸਵੇਰੇ ਪੰਜ ਕੁ ਵਜੇ ਦੇ ਨਾਲ, ਪੰਜ ਵਜੇ ਸਵੇਰੇ ਆਪਣਾ ਬਈ ਤੁਸੀਂ ਉੱਥੇ ਹੋਣੇ ਚਾਹੀਦੇ ਹੋ। ਆਪਾਂ ਗੇਟ ਹੈ ਜਿਹੜਾ ਹੈੱਡ ਆਫਿਸ ਦਾ ਖੁੱਲ੍ਹਣ ਤੋਂ ਪਹਿਲਾਂ ਪਹਿਲਾਂ ਘੇਰਨਾ ਬਈ, ਆਪਾਂ ਉੱਥੋਂ ਦੀ ਕੋਈ ਅਫਸਰ ਐਂਟਰ ਨਹੀਂ ਹੋਣ ਦੇਣਾ। ਤੇ ਹੋ ਸਕਿਆ ਜੇ ਆਪਣੀ ਗਿਣਤੀ ਬਈ ਪੂਰੀ ਡਬਲ ਹੋਈ ਤਾਂ ਸੁਬਾਹ ਹੀ ਬਈ ਆਪਾਂ ਜਿਹੜਾ ਰੋਡ ਆ ਉਹ ਦੋਨੋਂ ਸਾਈਡਾਂ ਉਹਦੀਆਂ ਜਾਮ ਕਰਾਂਗੇ। ਸੋ ਆਜੋ ਬਈ ਸਾਰੇ ਸਾਥੀ ਇੱਕ ਹੋ ਕੇ ਆਪਾਂ ਆਪਣਾ ਇਹ ਧਰਨਾ ਜਿਹੜਾ ਕਾਮਯਾਬ ਕਰੀਏ ਤੇ ਇੱਕ ਹੋਣ ਦਾ ਸਬੂਤ ਦਈਏ। ਸੋ ਇੰਨਾ ਕੁ ਕਹਿੰਦਾ ਹੋਇਆ ਬਈ ਆਪਾਂ ਸਾਰੇ ਸਾਥੀਆਂ ਤੋਂ ਜੇ ਕੋਈ ਗਲਤ ਬੋਲਿਆ ਗਿਆ ਹੋਇਆ ਤਾਂ ਤਾਂ ਮਾਫੀ ਮੰਗਦੇ ਹਾਂ। ਸੋ ਆਪਣੇ ਨਾਲ ਜੁੜੇ ਰਹਿਣ ਲਈ ਬਈ ਤੁਹਾਡਾ ਸਾਰਿਆਂ ਦਾ ਧੰਨਵਾਦ।